ਇਹ ਮੰਜਾ ਆਮ ਨਹੀਂ ਹੈ। ਇਹ ਮੰਜਾ ਪੰਜਾਬ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ ਜਾਂ ਫਿਰ ਦੇਸ਼ ਭਰ ਦੇ ਵਿੱਚ ਹੀ ਨਹੀਂ, ਇਹ ਪੂਰੀ ਦੁਨੀਆ ਭਰ ਦੇ ਵਿੱਚ ਮਸ਼ਹੂਰ ਮੰਜਾ ਹੈ। Guinness Book of World Record ਦੇ ਵਿੱਚ ਇਸ ਦਾ ਨਾਮ ਦਰਜ ਹੈ। ਇਤਿਹਾਸ ਦੇ ਬਾਰੇ ਜਾਣਕਾਰੀ ਲਵਾਂਗੇ। ਦੱਸਿਆ ਜਾ ਰਿਹਾ ਹੈ ਕਿ ਤਕਰੀਬਨ ਪਚੱਤਰ ਸਾਲ ਪਹਿਲਾਂ ਇਸ ਮੰਜੇ ਨੂੰ ਬਣਾਇਆ ਗਿਆ ਸੀ।
ਇੱਥੇ ਇੱਕ ਏਅਰਪੋਰਟ ਆਉਣਾ ਹੋਵੇ ਨਾ ਤੁਸੀਂ, ਤੁਸੀਂ ਕਿਹੜਾ ਵੱਡੇ ਮੰਜੇ ਕੋਲ ਜਾਣਾ, ਤੁਹਾਨੂੰ ਛੱਡ ਜਾਏਗਾ।
ਹੂੰ ਹੂੰ
ਤੇ ਬੱਸ ਸਟੈਂਡ ਆਵੋ ਤੇ ਕਿਹੜਾ ਵੱਡੇ ਮੰਜੇ ਕੋਲ ਜਾਣਾ, ਤੁਹਾਨੂੰ ਛੱਡ ਜਾਏਗਾ।
ਖਾਸ ਕਰਕੇ ਮੈਂ ਵੇਖਿਆ ਵੀ ਜਿਹੜੇ ਯਾਤਰੂ ਦਰਬਾਰ ਸਾਹਿਬ ਆਉਂਦੇ ਆ, ਦੁਰਗਿਆਣਾ ਮੰਦਿਰ ਆਉਂਦੇ ਆ, ਉਹ ਇਸ ਮੰਜੇ ਬਾਰੇ ਸੁਣ ਕੇ ਉੱਥੇ ਪਹੁੰਚਦੇ ਜ਼ਰੂਰ ਆ।
ਹੂੰ ਹੂੰ ਅੱਜ ਤੁਹਾਨੂੰ ਇੱਕ ਐਸੀ ਤਸਵੀਰ ਦਿਖਾਉਣ ਲੱਗੇ ਹਾਂ ਜਿਸ ਦੇ ਵਿੱਚ ਇੱਕ ਮੰਜਾ ਹੈ। ਇਹ ਮੰਜਾ ਆਮ ਨਹੀਂ ਹੈ। ਇਹ ਮੰਜਾ ਪੰਜਾਬ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ ਜਾਂ ਫਿਰ ਦੇਸ਼ ਭਰ ਦੇ ਵਿੱਚ ਹੀ ਨਹੀਂ, ਇਹ ਪੂਰੀ ਦੁਨੀਆ ਭਰ ਦੇ ਵਿੱਚ ਮਸ਼ਹੂਰ ਮੰਜਾ ਹੈ। ਇਹ ਆਪਣੇ ਸਾਈਜ਼ ਤੋਂ, ਆਪਣੇ ਵਿਸ਼ਾਲ ਆਕਾਰ ਤੋਂ ਜਿੱਥੇ ਮਸ਼ਹੂਰ ਹੈ, ਉੱਥੇ Guinness Book of World Record ਦੇ ਵਿੱਚ ਇਸ ਦਾ ਨਾਮ ਦਰਜ ਹੈ। ਅੰਮ੍ਰਿਤਸਰ ਦੇ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਮੌਜੂਦ ਹਾਂ। ਇਸ ਇਲਾਕੇ ਦੇ ਵਿੱਚ ਇਹ ਪਿਆ ਮੰਜਾ ਜਿਹੜਾ ਆਪਣੇ ਆਪ ਦੇ ਵਿੱਚ ਬੇਹੱਦ ਖਾਸ ਹੋ ਜਾਂਦਾ ਹੈ, ਜਿਸ ਦੀਆਂ ਤਸਵੀਰਾਂ ਤੁਹਾਡੇ ਨਾਲ ਇਸ ਵਕਤ Hamdard T V ਦੇ ਉੱਪਰ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਇਹ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ, ਇਸ ਵਿਸ਼ਾਲ ਕਾਇਆ ਮੰਜੇ ਦੇ ਉੱਪਰ ਬੈਠੇ ਹੋਏ ਲੋਕਾਂ ਦੇ ਵੱਲੋਂ ਆਰਾਮ ਫਰਮਾਇਆ ਜਾ ਰਿਹਾ ਹੈ। ਇਸ ਮੰਜੇ ਦੇ ਇਤਿਹਾਸ ਦੇ ਬਾਰੇ ਜਾਣਕਾਰੀ ਲਵਾਂਗੇ। ਦੱਸਿਆ ਜਾ ਰਿਹਾ ਹੈ ਕਿ ਤਕਰੀਬਨ ਪਚੱਤਰ ਸਾਲ ਪਹਿਲਾਂ ਇਸ ਮੰਜੇ ਨੂੰ ਬਣਾਇਆ ਗਿਆ ਸੀ। ਇਸ ਮੰਜੇ ਦੇ ਆਕਾਰ ਦੀ ਜਾਂ ਫਿਰ ਆਕਾਰ ਦੀ ਗੱਲ ਕਰਾਂ ਤਾਂ ਇਸ ਮੰਜੇ ਦੀ ਹੁਣ ਜਿਹੜੀ ਲੰਬਾਈ ਤੇ ਚੌੜਾਈ ਹੈ ਬਾਰਾਂ ਬਾਏ ਵੀਹ ਇਸ ਨੂੰ ਦੱਸਿਆ ਜਾਂਦਾ ਹੈ। ਬਾਰਾਂ ਫੁੱਟ ਬਾਏ ਵੀਹ ਫੁੱਟ ਦੀ ਇਸ ਦੀ ਲੰਬਾਈ ਤੇ ਚੌੜਾਈ ਦੱਸੀ ਜਾਂਦੀ ਹੈ। ਕੀ ਕੁਝ ਇਸ ਦੀਆਂ ਜਾਣਕਾਰੀਆਂ ਨੇ? ਇਤਿਹਾਸ ਦੇ ਵਿੱਚ ਆਪਣੇ ਆਪ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਖਾਸ ਹੁੰਦੀਆਂ ਨੇ, ਪਰ ਇਸ ਮੰਜੇ ਦਾ ਇਤਿਹਾਸ ਕੀ ਹੈ, ਕਦੋਂ ਬਣਾਇਆ ਗਿਆ, ਕਿਹਨਾਂ ਵੱਲੋਂ ਬਣਾਇਆ ਗਿਆ, ਇਸ ਦੀ ਮੁਰੰਮਤ ਕਿਵੇਂ ਕਰਵਾਈ ਜਾਂਦੀ ਹੈ ਤੇ ਅੱਜ ਤੱਕ ਇਸ ਦੀ ਸਾਂਭ ਸੰਭਾਲ ਕਿਵੇਂ ਕਰਨ ਦੇ ਲਈ ਹੀਲੇ ਵਸੀਲੇ ਕੀਤੇ ਜਾਂਦੇ ਨੇ, ਉਸ ਦੇ ਬਾਰੇ ਤਮਾਮ ਜਾਣਕਾਰੀਆਂ ਤੁਹਾਡੇ ਨਾਲ ਇਸ ਰਿਪੋਰਟ ਦੇ ਵਿੱਚ ਸਾਂਝੀਆਂ ਕਰਾਂਗੇ। ਸੋ ਇਸ ਮੰਜੇ ਦੇ ਇਤਿਹਾਸ ਦੇ ਬਾਰੇ ਜਾਣਕਾਰੀ ਲੈਣ ਦੇ ਲਈ ਸਾਡੇ ਨਾਲ ਬਹੁਤ ਸਾਰੇ ਪਤਵੰਤੇ ਸੱਜਣ ਨੇ ਬੈਠੇ ਆਰਾਮ ਫਰਮਾ ਰਹੇ ਨੇ, ਜਿਹੜੇ ਉਹਨਾਂ ਦੇ ਨਾਲ ਵੱਖ-ਵੱਖ ਤਰੀਕੇ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਆਓ ਹੁਣ ਤੁਹਾਨੂੰ ਲੈ ਚੱਲਦੇ ਹਾਂ, ਸਾਡੇ ਨਾਲ ਰਾਜੂ ਪਹਿਲਵਾਨ ਨੇ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ, ਇਹਨਾਂ ਦੇ ਕੋਲੋਂ ਜਾਣਾਂਗੇ ਕਿ ਇਸ ਮੰਜੇ ਦਾ ਇਤਿਹਾਸ ਕੀ ਹੈ। ਸੋ ਜਿਵੇਂ ਤੁਹਾਨੂੰ ਦੱਸਿਆ ਕਿ ਇਸ ਮੰਜੇ ਦੇ ਇਤਿਹਾਸ ਦੇ ਬਾਰੇ ਜਾਣਕਾਰੀ ਲਵਾਂਗੇ, ਸਾਡੇ ਨਾਲ ਪਹਿਲਵਾਨ ਰਾਜੂ ਜੀ ਨੇ। ਰਾਜੂ ਜੀ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ Hamdard T V ਤੇ।
ਧੰਨਵਾਦ ਤੁਹਾਡਾ।
ਅਹ ਜਿਵੇਂ ਮੈਂ ਗੱਲ ਕਰ ਰਿਹਾ ਇਤਿਹਾਸ ਦੇ ਬਾਰੇ ਤੇ ਜਾਣਕਾਰੀ ਦਿਓ, ਕਿੰਨਾ ਪੁਰਾਣਾ ਮੰਜਾ ਹੈ, ਕਿਹਦੇ ਵੱਲੋਂ ਬਣਾਇਆ ਗਿਆ ਸੀ, ਕਿੰਨੀ ਇਹਦੀ ਲੰਬਾਈ ਤੇ ਚੌੜਾਈ ਹੈ?
ਇਹਦੀ ਭਾਈ ਸੋਲਾਂ ਬਾਈ ਬਾਰਾਂ ਦੀ ਹੈ।
ਹੂੰ
ਤੇ ਸਾਡੀ ਤਾਂ ਪਰਜਾ ਬਰਾਰੀ ਘੋੜੇ ਖੋਤੇ ਵਾਹ ਹੁੰਦੇ, ਫਰੂਟ ਦਾ ਕੰਮ ਕਰਦੇ, ਕੋਈ ਹਲਵਾਈ ਦਾ ਕੰਮ ਕਰਦਾ ਸੀ, ਕੋਈ ਕੱਪੜੇ ਦਾ ਕੰਮ ਕਰਦਾ ਸੀ।
ਹੂੰ
ਸਾਰੇ ਸ਼ਾਮੀ ਇੱਥੇ ਆਏ ਰਮਾਨ ਕਰਦੇ ਸੀ। ਸਾਡਾ ਸਾਡਾ ਮਹੱਲਾ ਹੈਗਾ, ਸਾਰੇ ਪਹਿਲਵਾਨ ਹੋਏ ਇਸ ਤਰ੍ਹਾਂ, ਬੜੇ ਬੜੇ ਤਗੜੇ ਪਹਿਲਵਾਨ ਹੋਏ ਆ।
ਹੂੰ ਹੂੰ
ਦਾਰਾ ਸਿੰਘ ਦੂ ਸਾਡਾ ਗੁਆਂਢੀ ਹੈ, ਨਾਲ ਹੀ ਮਕਾਨ ਹੈ।
ਅੱਛਾ ਜੀ।
ਤੇ ਸਰਦਾਰ ਕੈਪਟਨ ਸਿੰਘ ਦੇ ਕਾਂਗਰਸ ਦੇ ਸੀ, ਉਹ ਵੀ ਇੱਥੇ ਬਹਿ ਗਏ ਆ। ਇੱਥੇ ਸਾਡੇ ਗੁਰਦੀਪ ਪਹਿਲਵਾਨ ਰੈਲੀ ਕਰਾਈ ਸੀ, ਦੁਨੀਆ ਦੇਖਦੀ ਵੀ ਵਾਕਈ ਰੈਲੀ ਹੋਈ ਆ।
ਹੂੰ
ਸਰਦਾਰ ਮਨੋਜ ਸਿੰਘ ਸਾਡੇ ਅੰਮ੍ਰਿਤਸਰ ਦਾ ਪ੍ਰਧਾਨ ਮੰਤਰੀ, ਉਹ ਵੀ ਇੱਥੇ ਸਾਡੇ ਬਹਿੰਦੇ ਹੁੰਦੇ ਆ, ਵੱਡਿਆਂ ਨਾਲ ਕੰਮ ਬਹਿੰਦੇ ਰਹੇ ਆ।
ਹੂੰ
ਇੱਥੇ ਇੱਕ ਏਅਰਪੋਰਟ ਆਣਾ ਹੋਵੇ ਨਾ ਤੁਸੀਂ, ਤੁਸੀਂ ਕਿਹੜਾ ਵੱਡੇ ਮੰਜੇ ਕੋਲ ਜਾਣਾ, ਤੁਹਾਨੂੰ ਛੱਡ ਜਾਏਗਾ।
ਹੂੰ ਹੂੰ
ਤੇ ਬੱਸ ਸਟੈਂਡ ਆਵੋ ਤੇ ਕਿਹੜਾ ਵੱਡੇ ਮੰਜੇ ਕੋਲ ਜਾਣਾ, ਤੁਹਾਨੂੰ ਛੱਡ ਜਾਏਗਾ।
ਹੂੰ
ਤੇ ਰੇਲਵੇ ਸਟੇਸ਼ਨ ਆਣਾ ਹੋਵੇ, ਵੱਡੇ ਮੰਜੇ ਕੋਲ ਜਾਣਾ, ਤੁਹਾਨੂੰ ਛੱਡ ਜਾਏਗਾ। ਇਹ ਵਰਲਡ 'ਚ ਮਸ਼ਹੂਰ ਆ ਪਰਜਾ ਵਾ ਬਰਾਦਰੀ ਦਾ ਮੰਜਾ ਵਾ।
ਹੂੰ
ਇਹ ਆਪਾਂ ਹੁਣ ਅਹ, ਅਹ ਦੀਵਾਲੀ ਤੋਂ ਪਹਿਲਾਂ ਪਹਿਲਾਂ ਮਹੀਨਾ ਪਹਿਲਾਂ ਬਣਾ ਇਹਨਾਂ ਨੂੰ ਇਹ ਰੰਗ ਰੋਗਨ ਕਰ ਦੇਣਾ ਵਧੀਆ ਦਾ।
ਅੱਛਾ ਜੀ।
ਇੱਥੇ ਸਾਰੇ ਹੀ ਕੋਈ ਸਾਡੀਆਂ ਯਾਤਰੂ ਆਉਂਦੇ ਨਾ, ਆਪਾਂ ਹੋਰ ਤੇ ਪਰੇ ਹੋ ਜਾਂਦੇ ਆ, ਉਹ ਬਹਿੰਦੇ ਆ, ਬੜੇ ਖੁਸ਼ ਹੁੰਦੇ ਆ, ਬੜਾ ਇੱਜ਼ਤ ਮਾਣ ਕਰੀਦਾ।
ਹੂੰ
ਸਾਡੇ ਦੇਸ਼ ਦੀਆਂ ਧੀਆਂ ਆਉਂਦੀਆਂ ਵਾ, ਉਹ ਬਹਿੰਦੀਆਂ ਰੋਂਦੀਆਂ, ਉਹਨਾਂ ਦੇ ਪੁੱਤ ਕੋਈ ਸੇਵਾ ਦੱਸੋ, ਚਾਹ ਪਾਣੀ, ਕੋਈ ਪ੍ਰਸ਼ਾਦਾ ਛਕਣਾ ਤਾਂ ਦੱਸੋ।
ਹੂੰ ਇਹ ਇਹਦੀ ਉਮਰ ਕਿੰਨੀ ਕੁ ਹੋ ਚੁੱਕੀ ਹੈ ਭਲਵਾਨ ਜੀ? ਜਿਵੇਂ ਵਿਸ਼ਾਲ ਕਾਇਆ ਹੈਗਾ, ਭਲਵਾਨਾਂ ਦੇ ਸਾਰੇ ਕੰਮ ਵੱਡੇ ਹੁੰਦੇ ਨੇ, ਮੰਜੇ ਵੀ ਤੁਹਾਡੇ ਵੱਡੇ ਨੇ, ਇਹਦੇ ਬਾਰੇ ਇਹ ਜਾਣਕਾਰੀ ਦਿਓ ਕਿੰਨੇ ਕੁ ਸਾਲ ਪੁਰਾਣਾ ਹੈ?
ਇਹ ਪਝੱਤਰ ਸਾਲ ਤੋਂ ਉੱਪਰ ਹੋ ਗਏ ਭਾਈ ਇਹਨੂੰ, ਪਝੱਤਰ ਸਾਲ ਤੋਂ ਉੱਪਰ ਹੋ ਗਏ ਮੰਜੇ ਬਣੇ ਨੂੰ।
ਹੂੰ ਹੂੰ
ਸਾਡੇ ਸਾਰੇ ਬੜੇ ਬੜੇ ਤਗੜੇ ਤੇ ਪਹਿਲਵਾਨ ਹੋਏ ਆ। ਉਹ ਹੁਣ ਦੇਖੋ ਘਰ ਘਰ ਪਰ ਮੱਝ ਹੁੰਦੀ ਸੀ, ਘਰ ਘਰ ਬੰਦੇ ਹੁੰਦੇ ਸੀ, ਸਾਹਣ ਬੰਦੇ ਹੁੰਦੇ, ਹੁਣ ਕਿੱਥੇ ਬੰਦਾ ਰਹਿ ਗਿਆ ਕੋਈ ਭਲਵਾਨ।
ਅਸੀਂ ਅਸੀਂ ਦੇਖ ਰਹੇ ਹਾਂ ਤਸਵੀਰਾਂ ਦੇ ਵਿੱਚ ਮੁਰੰਮਤ ਕਰਨ ਦੇ ਯੋਗ ਹੋਇਆ ਪਿਆ ਹੈ। ਇਹਦਾ ਵਾਣ ਵੂਣ ਕਿੰਨਾ ਲੱਗਦਾ, ਕੋਈ ਪਤਾ, ਕੋਈ ਗਿਣਤੀ ਮਿਣਤੀ ਹੈ?
ਹਾਂਜੀ, ਪੰਤਾਲੀ ਕਿਲੋ ਪੰਤਾਲੀ ਕਿਲੋ ਨੈਟ ਵਾਣ ਲੱਗਦਾ ਵਾ, ਕਿਲੋ ਦੋ ਕਿਲੋ ਘਰ ਜਾ, ਕਿਲੋ ਦੋ ਕਿਲੋ ਵਾਜੇ ਦਾ, ਉਹਨਾਂ ਮਹੀਨੇ ਤੱਕ ਬਣ ਜਾਏਗਾ।
ਹੂੰ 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 ਹੂੰ
ਤੁਸੀਂ ਕਿਲੋ ਆ ਮਹੀਨੇ ਬਾਅਦ ਆ ਜਾਣਾ, ਆਪਾਂ ਰੰਗ ਆਇਆ ਵਧੀਆ ਫਸਟ ਕਲਾਸ ਕਰ ਦੇਣਾ।
ਹੂੰ
ਸਾਡੀ ਪਰਜਾ ਬਰਾਦਰੀ ਕਿਹੜੀ ਨਾ, ਆਪਾਂ ਇੱਕ ਇੱਕ ਰੁਪਈਆ ਇਕੱਠਾ ਕਰੀਏ ਨਾ ਤੇ ਲੱਖ ਰੁਪਇਆ ਇਕੱਠਾ ਕਰ ਲੈਂਦੇ ਆਪਾਂ ਆਪਣੀ ਬਰਾਦਰੀ ਕੋ।
ਹੂੰ ਹੂੰ
ਬਾਹਰ ਉਹ ਕਿਸੇ ਹੋਰ ਤੇ ਨਹੀਂ ਲੈਂਦੇ ਆਪਾਂ, ਨਾ ਕਿਸੇ ਮੰਤਰੀ ਕੋ, ਨਾ ਕਿਸੇ ਕੋਲ ਲੈਂਦੇ ਆਪਾਂ, ਆਪਾਂ ਆਪਣਾ ਤਿਆਰ ਕਰਨੇ ਆ।
ਹੂੰ ਹੂੰ ਹੂੰ
ਗੁਰੂ ਕੋ ਮਹਾਰਾਜ ਕਿਰਪਾ, ਬਾਬਾ ਭਾਈ ਸਾਹਿਬ ਟੋਬੇ ਦੀ ਕਿਰਪਾ, ਬਾਬੇ ਸਨੋ ਦੀ ਕਿਰਪਾ ਵਾ, ਬਾਬਾ ਬੁੱਢਾ ਸਾਹਿਬ ਦੀ ਕਿਰਪਾ ਵਾ, ਗੁਰੂ ਕਮੈਲ ਦੀ ਕਿਰਪਾ ਵਾ, ਹਰਿਮੰਦਰ ਸਾਹਿਬ ਦੀ ਕਿਰਪਾ, ਬੜੀ ਗੁਰੂ ਰਾਮ ਦਾ ਕਿਰਪਾ ਕੀਤੀ।
ਹੂੰ ਹੂੰ ਗੁਰੂ ਰਾਮਦਾਸ ਮਹਾਰਾਜ ਦੀ ਧਰਤੀ ਹੈ ਇਹ, ਇੱਥੇ ਬਹੁਤ ਦੂਰਾਂ ਦਰਾਡਿਆਂ ਤੋਂ ਲੋਕ ਗੁਰੂ ਘਰ ਦੇ ਦਰਸ਼ਨ ਕਰਨ ਆਉਂਦੇ ਨੇ। ਉਹਨਾਂ ਦੇ ਵੱਲੋਂ ਜਦੋਂ ਆ ਕੇ ਇਸ ਮੰਜੇ ਦੇ ਉੱਪਰ ਬੈਠਿਆ ਜਾਂਦਾ, ਕੋਈ ਖਾਸ ਤਜਰਬਾ ਹੈ ਕਿਸੇ ਦੇ ਵੱਲੋਂ ਕੋਈ ਇੱਥੇ ਆ ਕੇ ਤੁਹਾਡੇ ਨਾਲ ਕੋਈ ਗੱਲਬਾਤ ਸਾਂਝੀ ਕੀਤੀ ਗਈ ਹੋਵੇ?
ਹਾਂ, ਬੜੇ ਖੁਸ਼ ਹੁੰਦੇ ਬਹੁਤ। ਉਹਨੂੰ ਚਾਰ ਭਾਈ ਕਹਿੰਦੇ ਇਹਨੂੰ, ਉਹ ਕਿਹੜੇ ਬਾਹਰ ਯਾਤਰੂ ਹੁੰਦੇ, ਚਾਰ ਭਾਈ ਕਹਿੰਦੇ ਆ।
ਹੂੰ
ਆਪਾਂ ਵੱਡਾ ਮੰਜਾ ਕਹਿੰਦੇ ਆ, ਪੰਜਾਬੀ ਵੱਡਾ ਮੰਜਾ ਕਹਿ ਉਹ ਚਾਰ ਭਾਈ ਬੜੇ ਖੁਸ਼ ਹੁੰਦੇ, ਬਹੁਤ ਮਨ ਖੁਸ਼ ਹੁੰਦਾ ਉਹਨਾਂ ਵੱਲ ਬਹਿ ਗੱਲਾਂ ਕਰੀਦੀਆਂ ਬਈਦਾ।
ਹੂੰ ਹੂੰ ਹੂੰ
ਸਾਡੇ ਧੀਆਂ ਭੈਣਾਂ ਹੁੰਦੀਆਂ, ਉਹ ਸਾਡੀ ਦੇਸ਼ ਦੀਆਂ ਧੀਆਂ ਵਾ, ਐ ਨਹੀਂ ਕਿ ਵੀ ਯੂਪੀ ਬਿਹਾਰ ਨਾ ਮਹਾਰਾਸ਼ਟਰ ਦੇ, ਉਹ ਸਾਡੇ ਦੇਸ਼ ਦੀਆਂ ਧੀਆਂ, ਸਾਡੀਆਂ ਭੈਣਾਂ ਵਾ, ਸਾਡੀਆਂ ਧੀਆਂ ਵਾ।
ਹੂੰ ਹੂੰ
ਆਪਾਂ ਲੰਬਾਈ ਦਾ ਮਾਨ ਆਪਣੇ ਆਪਣੇ ਪੁਰਾਣੇ ਜਿਹੜੇ ਬਿੱਟ ਬੁੱਢੇ ਬੈਠੇ ਹੁੰਦੇ ਆ, ਉਹਨਾਂ ਕਹਿੰਦੇ ਵੀ ਸਾਈਡ ਦੇ ਆਪਣਾ ਸਾਈਡ ਦੇ ਹੁੰਦੇ, ਉਹਨਾਂ ਪੱਖੇ ਛੱਡੀ ਦੇ ਆ, ਪਾਣੀ ਧਾਣੀ ਪੁੱਛਣ ਤੇ ਉਹਨਾਂ ਨੂੰ ਪਿਆਈ ਦਾ, ਬੜਾ ਇੱਜ਼ਤ ਕਰੀਦੀ, ਗਲਤ ਕੰਮ ਨਹੀਂ ਹੋਣ ਦਿੰਦਾ ਕੋਈ।
ਹੂੰ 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 ਦੁਪਹਿਰ ਦੁਪਹਿਰ ਦਾ ਸਮਾਂ ਹੋ ਚੁੱਕਾ ਹੈ। ਦੁਪਹਿਰ ਦੇ ਸਮੇਂ ਦੇ ਵਿੱਚ ਜੇਕਰ ਇੰਨੇ ਲੋਕ ਬੈਠੇ ਨੇ ਤਾਂ ਸ਼ਾਮ ਦੇ ਸਮੇਂ ਇੱਥੇ ਇਕੱਠ ਹੁੰਦਾ, ਵਾਧੂ ਲੋਕ ਹੁੰਦੇ ਨੇ।
ਇੱਥੇ ਘੱਟੋ ਘੱਟ ਪੰਜਾਹ ਹੋ ਜਾਏਗੀ, ਪੰਜਾਹ ਬੈਂਦੇ ਆ ਗਏ, ਪੰਜਾਹ ਬੰਦੇ ਮਾਨ ਨਾਲ ਬੈਂਦੇ ਆ ਗਏ।
ਹੂੰ ਹਾਂ। ਉਹ ਅੱਜ ਪਹਿਲਾਂ ਮੈਨੂੰ ਪਤਾ ਲੱਗਾ ਕਿ ਇਹਦੀ ਲੰਬਾਈ ਤੇ ਚੌੜਾਈ ਜਿਹੜੀ ਵੀਹ ਬਾਏ ਵੀਹ ਸੀ, ਉਹ ਘਟਾ ਦਿੱਤੀ ਗਈ।
ਪਹਿਲਾਂ ਵੀ ਵੀਹ ਬਾਈ ਵੀਹ ਦੀ ਕੋਈ ਗੱਲ ਨਹੀਂ, ਸੰਗਤ ਵੱਧ ਗਈ ਹੈ, ਸੜਕਾਂ ਛੋਟੀਆਂ ਹੋ ਗਈਆਂ ਵਾ, ਉਹ ਸੜਕਾਂ ਵੱਡੀਆਂ ਹੁੰਦੀਆਂ ਸੀ ਅੱਗੇ, ਕਿੱਥੇ ਦੁਨੀਆ ਨਹੀਂ ਹੁੰਦੀ ਕਿੰਨੀ, ਹੁਣ ਵੱਧ ਗਈ ਹੈ।
ਹੂੰ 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 ਇਹ ਲੱਕੜ ਦਾ ਪਤਾ ਕੋਈ ਜਾਣਕਾਰੀ ਹੈ ਕਿਹੜੀ ਲੱਕੜ ਲੱਗੀ ਹੋਈ ਹੈ ਨਾ?
ਇਹ ਸਾ ਇਹ ਸਾਗਵਾਨ ਹੈ, ਉਹ ਸਭ ਤੋਂ ਜ਼ਿਆਦਾ ਪੁਰਾਣੀ ਹੈ, ਉਹ ਸਾਹਮਣੇ ਉਹ ਪੁਰਾਣੀ ਹੈ, ਸਭ ਤੋਂ ਜ਼ਿਆਦਾ ਪੁਰਾਣੀ, ਉਹ ਪਝੱਤਰ ਸਾਲ ਤੋਂ ਉੱਪਰ ਹੋ ਗਏ ਉਹਨੂੰ।
ਹੂੰ ਹੂੰ ਜੀ। ਜੇ ਮੁੱਲ ਦੀ ਗੱਲ ਕਰੀਏ, ਉਸ ਵਕਤ ਇਹ ਵਾਹਵਾ ਮੁੱਲ ਦਾ ਬਣਿਆ ਹੋਣਾ ਹੈ ਤੇ ਅੱਜ ਦੇ ਸਮੇਂ ਦੇ ਵਿੱਚ ਵਿਰਾਸਤੀ ਵੀ ਹੈਗਾ, ਇਤਿਹਾਸਕ ਵੀ ਹੈਗਾ। ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਅਪਰੋਕਸ ਤੁਹਾਡੇ ਕੋਲੇ ਕੋਈ ਹੈ, ਜੇ ਤੁੱਕਾ ਜਿਹਾ ਲਾ ਕੇ ਵੇਖੀਏ ਤਾਂ ਕਿੰਨੇ ਕੁ ਦਾ ਬਣਿਆ ਹੋਊਗਾ ਉਸ ਵੇਲੇ?
ਭਾਈ ਦੇਖੋ, ਸਾਰੇ ਮਿਹਨਤੀ ਆਪਾਂ ਲੋਕ ਹੈਗੇ ਆ। ਸਾਡੇ ਬੱਚੇ ਨਿੱਕੇ ਨਿੱਕੇ ਰੇਹੜੀਆਂ ਲਾਉਂਦੇ ਆ, ਕੇਲਾ ਵੇਚਦੇ, ਫਰੂਟ ਵੇਚਦੇ, ਕੋਈ ਹਲਵਾਈ ਦਾ ਕੰਮ ਕਰਦਾ, ਕੋਈ ਬਿਲਡਿੰਗਾਂ ਢਾਉਣ ਦਾ ਕੰਮ।
ਹੂੰ
ਇਹ ਮਹਾਰਾਜ ਗੱਫੇ ਖੁੱਲੇ ਹੀ ਗਏ ਇੱਥੇ। ਇੱਥੇ ਕੋਈ ਨਹੀਂ ਪਤਾ ਹੈਗਾ ਕਿੰਨੇ ਖਰਚ ਹੋਏ, ਕਿੰਨੇ ਨਹੀਂ। ਮਹੀਨੇ ਚਾਰ ਦੇ ਲੰਗਰ ਲੱਗਦੇ ਸਾਡੇ ਮਹੱਲੇ ਵਿੱਚ, ਸਰੰਗਾਂ ਦਾ, ਮੱਸਿਆ ਦਾ, ਪੂਰਨਮਾਸ਼ੀ ਦਾ, ਅੱਗੋਂ ਪਿੱਛੇ ਲੰਗਰ ਇੱਥੇ ਮਹਾਰਾਜ ਕਿਰਪਾ ਲੱਗਦੇ ਰਹਿੰਦੇ ਲੰਗਰ, ਪਾਤਸ਼ਾਹ ਨੇ ਲਾਏ ਲੰਗਰ।
ਹੂੰ ਹੂੰ
ਇੱਥੇ ਕੋਈ ਪਤਾ ਨਹੀਂ ਗਾ। ਹੁਣ ਇਹ ਕਹਿ ਦਈਏ ਵੀ ਇਹ ਮੰਜਾ ਨਵਾਂ ਬਣਨਾ ਵਾ, ਸ਼ਾਮਾਂ ਤੱਕ ਵੀਹ ਹਜ਼ਾਰ ਰੁਪਏ ਇਕੱਠਾ ਹੋ ਜਾਣਾ ਪੰਜਾਂ ਦੇ ਵਿੱਚ ਲੱਖ ਇੱਕ ਇੱਕ ਰੁਪਈਆ ਪਾਈਏ ਨਾ ਤੇ ਸਾਰੇ ਤੇ। ਸਰਦਾਰ ਕਨ੍ਹਈਆ ਸਿੰਘ ਹੋਏ ਸਾਡੇ ਵੱਡੇ ਹੋਏ ਆ, ਬਜ਼ੁਰਗ ਹੋਏ ਆ, ਉਹ ਵੀ ਸਰਦਾਰ ਮੇ- ਮੇਹਰ ਸਿੰਘ ਹੋਏ ਆ, ਹਾਕਮ ਸਿੰਘ ਹੋਇਆ, ਇੱਥੇ ਅਹ, ਸਰਦਾਰ ਸਿੰਘ ਸਿੰਘ ਪ੍ਰਜਾਪਤ ਬਰਾਜ ਪ੍ਰਧਾਨ ਹੈ, ਗੁਰਦੀਪ ਵਾਲਾ ਦਾ ਡੈਡੀ ਆ। ਉਹ ਇੱਥੇ ਸਾਰੇ ਹੀ ਪ- ਪਹਿਲਵਾਨ ਹੁੰਦੇ ਸੀ। ਇੰਦਰ ਪਹਿਲਵਾਨ ਸਾਡੇ ਪ੍ਰਜਾਪਤ ਬਰਾਜ ਦਾ ਹੈਗਾ, ਇੰਦਰ ਪਹਿਲਵਾਨ ਦਾ ਨਾਮ ਆ, ਗੱਦਿਆਂ ਦਾ ਕੰਮ ਉਹਨਾਂ ਦਾ।
ਹੂੰ ਹੂੰ।
ਉਹਨਾਂ ਮੁਲਤਾਨ ਦੇ ਵਿੱਚ ਮੁਸਲਮਾਨ ਨੂੰ ਮੁਲਤਾਨੀ ਮਾਰੀ ਸੀ।
ਹੂੰ
ਸਾਡਾ ਹੁਣ ਸੰਨੀ ਢਪਾਲ ਆ, ਬਾਹਰ ਦੇ ਮੁਲਕੋਂ ਸਿਲਵਰ ਰੋਲ ਲਿਆ ਹੈ।
ਹੂੰ
ਸ਼ਿੰਦੇ ਭਲਵਾਨ ਦਾ ਭਰਾ ਸ਼- ਅਹ ਪੱਟੋ ਪਹਿਲਵਾਨ ਆ, ਉਹ ਵੀ ਸਿਲਵਰ ਰੋਲ ਲਿਆ ਹੈ।
ਹੂੰ।
ਸਾਡੇ ਪਿੱਛੇ ਪਹਿਲਵਾਨੀ ਕਰਦੇ ਰਹਿੰਦੇ ਆ, ਪ੍ਰਜਾਪਤ ਬਰਾਦਰੀ ਦੇ ਬੱਚੇ ਪਹਿਲਵਾਨੀ ਕਰਦੇ ਆ।
ਹੂੰ।
ਹੁਣ ਥੋੜੀ ਪਹਿਲਵਾਨੀ ਖਤਮ ਹੁੰਦੀ ਜਾਂਦੀ ਹੈ।
ਜੀ।
ਤੇ ਚਾਹੀਦਾ ਆਪਣੇ ਕੋਈ ਵੀ ਪ੍ਰਧਾਨ ਮੰਤਰੀ ਜਾਂ ਕੋਈ ਵੀ ਸ਼ਹਿਰ ਦਾ ਆਪਣਾ ਬੰਦਾ ਵਾ, ਉਹਨਾਂ ਚਾਹੀਦਾ ਘਰ ਘਰ ਮੱਝ ਹੋਵੇ, ਘਰ ਘਰ ਗਾਈ ਹੋਵੇ, ਘਰ ਘਰ ਬੱਕਰੀ ਹੋਣੀ ਚਾਹੀਦੀ ਆ। ਦੇਸ਼ ਨੂੰ ਵਧਣਾ ਚਾਹੀਦਾ। ਅੱਗੇ ਸਾਡੇ ਚੌਂਕ ਵਿੱਚ ਸੌ ਦੁਕਾਨ ਹਲਵਾਈ ਦੱਸਦੇ ਹੁੰਦੇ ਸੀ, ਦੋ ਸਾਹਮਣੇ ਹੁੰਦੀਆਂ, ਕਹਿੰਦੇ ਰਾਤ ਦੁੱਧ ਲੋਕਾਂ ਨੂੰ ਹੋਕੇ ਮਾਰ ਮਾਰ ਪੀਂਦੇ ਹੁੰਦੇ ਸੀ।
ਹੂੰ। ਹੂੰ
ਉਹ ਦੇਖੋ ਹਲਵਾਈ ਦੁਕਾਨ ਹੋਈ ਹੈ, ਹੁਣ ਚੱਲ ਪਈ ਹੈ, ਕੁਲਚੇ ਚੱਲ ਪਏ, ਨੂਡਲ ਚੱਲ ਪਏ, ਬਰਗਰ ਚੱਲ ਪਏ, ਉਹਦੇ ਪਾਣੀ ਵਿੱਚ ਉਬਲਦੇ ਜਿਹੜੇ ਗੋਲ ਗੋਲ ਕੀ ਹੁੰਦਾ ਸਾਨੂੰ ਬਸ ਉਹ ਸਾਨੂੰ ਪਤਾ ਨਹੀਂ ਕਿ ਆਪਾਂ ਜਿੱਦੀ ਨਹੀਂ ਖਾਦੇ।
ਹੂੰ
ਸਾਨੂੰ ਇਹ ਮੀਟ ਮ- ਮੱਛੀ ਖਾਣ ਦਾ ਸ਼ੌਂਕ ਆ, ਮੁਰਗੇ ਆ ਮੁਰਗੇ ਖਾਣ ਦਾ, ਦੇਸੀ ਖਾਣਾ ਬੋਲਦਾ।
ਹੂੰ
ਆਪਾਂ ਪੋਟਾ ਪੋਟਾ ਖਾਣੇ, ਬੱਕਰਾ ਮੀਟ ਖਾਣਾ, ਬੱਕਰੇ ਦੀ ਸਿਰੀ ਖਾਣੀ ਹੈ, ਬੱਕਰੇ ਦੀ ਪੇਟੀ ਖਾਣੀ ਹੈ, ਉਹ ਖਾਣੇ ਕੋਲ।
ਇਹ ਇਹ ਜਿਵੇਂ ਮੰਜੇ ਦੇ ਉੱਪਰ ਬੈਠ ਕੇ ਗੁਫ਼ਤਗੂਆਂ ਜਿਹੜੀਆਂ ਹੁੰਦੀਆਂ ਨੇ ਇੱਥੇ ਆਪਸ ਦੇ ਵਿੱਚ ਇਕਾਗਰਤਾ, ਅ ਜਿਵੇਂ ਤੁਸੀਂ ਇਹ ਅ, ਜਿਹੜੀ ਪ੍ਰਜਾਪਤੀ ਅ, ਬਰਾਦਰੀ ਹੈ ਉਹਨਾਂ ਦੇ ਲੋਕ ਤਾਂ ਆ ਕੇ ਬੈਠਦੇ ਨੇ, ਹੋਰ ਲੋਕ ਵੀ ਆ ਕੇ ਇੱਥੇ ਬੈਠਦੇ ਨੇ, ਗੱਲਬਾਤ ਕਰਦੇ ਨੇ?
ਭਾਈ ਜਾਤਰੂ ਆਉਂਦੇ ਆ, ਆਪਾਂ ਪਰਜਾ ਬਰਾਜ ਪਿੱਛੇ ਹੋ ਜਾਂਦੀ ਆ ਨਾ, ਭਾਈ ਦਾ ਖੁਸ਼ ਕਰੀਦਾ।
ਹੂੰ
ਬੈਠੋ ਭੈਣ, ਆਪ ਤੁਹਾਨੂੰ ਦੱਸਿਆ, ਪਹਿਲਾਂ ਹੀ ਦੱਸਿਆ, ਆਪਾਂ ਪਰੇ ਹੋ ਜਾਂਦੇ ਹਾਂ।
ਹੂੰ। ਹੂੰ
ਅੱਗੇ ਸਾਡੇ ਵੀਰ ਬੈਠੇ ਆ ਰਹੇ, ਆਪਾਂ ਇੱਥੇ ਆ ਕੇ ਬੈਠਾ, ਚਾਹ ਪਾਣੀ, ਬੜੀ ਗੁਰੂ ਮਹਾਰਾਜ ਕਿਰਪਾ ਹੋਈ ਹੈ, ਬਹੁਤ ਸੇਵਾ ਕਰਦੇ ਇੱਥੇ, ਤਾਂ ਹੀ ਬਚੇ ਆਪਾਂ ਲੋਕ ਬਚੇ ਹੀ।
ਹੂੰ। ਜੀ।
ਸਾਡੇ ਮਹੱਲੇ ਕੋਈ ਗਲਤ ਕੰਮ ਨਹੀਂ ਹੁੰਦਾ ਨਾ ਕਰਨ ਚਾਹੀਦਾ।
ਜੀ। ਹੂੰ
ਅੱਗੇ ਆਪਾਂ ਕੀ ਪਤਾ ਆਪਾਂ ਕਦੋਂ ਮਰ ਜਾਣਾ ਵਾ। ਅੱਗੋਂ ਸਾਡੇ ਬੱਚੇ ਆ, ਇਹ ਵੀ ਕੰਮ ਗਲਤ ਹੋਣ ਦੇ ਜਾਂਦੇ। ਸਾਡੇ ਵੱਡੇ ਬਜ਼ੁਰਗ ਚੱਲਦੇ ਆਏ ਆ, ਪਾਕਿਸਤਾਨੋਂ ਆਏ ਆ, ਇੱਥੇ ਲਾਹੌਰ ਦੇ ਵਿੱਚੋਂ ਆਏ ਆ, ਕੰਮ ਕਰ।
ਹੂੰ
ਸਾਡੇ ਇੱਥੇ ਕੋਈ ਗਲਤ ਕੰਮ ਨਹੀਂ ਹੋਣ ਦਿੰਦੇ ਆਪਾਂ।
ਹੂੰ।
ਭਾਵੇਂ ਲੱਤ ਟੁੱਟੀ ਹੋਈ ਨਾ, ਤਾਂ ਵੀ ਮੈਂ ਸ਼ੇਰ ਹੈਗਾ ਔਰ ਦਸ ਨਹੀਂ ਆ ਜਾਣਾ।
ਹੂੰ ਬਹੁਤ ਮਿਹਰਬਾਨੀ।
ਡਰਨਾ ਨਹੀਂ।
ਸੋ ਜਿਵੇਂ ਇਸ ਵਿਸ਼ਾਲ ਕਾਇਆ ਮੰਜੇ ਦੇ ਬਾਰੇ ਜਾਣਕਾਰੀਆਂ ਤੁਹਾਨੂੰ ਦੇ ਰਹੇ ਹਾਂ ਤੇ ਨਾਲ ਸਾਡੇ ਸਿੰਦਰਪਾਲ ਸਿੰਘ ਸਰਦਾਰ ਸਾਹਿਬ ਨੇ, ਇਹਨਾਂ ਦੇ ਕੋਲੋਂ ਵੀ ਜਾਣਾਂਗੇ। ਸਰਦਾਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਇਸ ਵਿਸ਼ਾਲ ਕਾਇਆ ਮੰਜੇ ਦੇ ਬਾਰੇ? ਇੱਥੇ ਆ ਕੇ ਬੈਠਦੇ ਹੋ, ਮਨ ਨੂੰ ਕਿੰਨਾ ਕੁ ਚੰਗਾ ਲੱਗਦਾ?
ਵੇਖੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਮੈਂ ਪੈਂਤੀ ਛੱਤੀ ਸਾਲ ਹੋ ਗਏ ਦਰਬਾਰ ਸਾਹਿਬ ਕੀਰਤਨ ਕਰਦਾ ਰਿਹਾ ਹਾਂ।
ਜੀ। ਹੂੰ
ਸਾਡੇ ਪਿਤਾ ਜੀ ਸਾਡੀ ਵੀ ਹੋਸ਼ 'ਚ ਵੇਖਦੇ ਆ, ਜਿਵੇਂ ਇਹਨਾਂ ਦੱਸਿਆ ਵਾ, ਇੱਥੇ ਕੋਈ ਵੀ ਆ ਕੇ ਬਹਿ ਜੇ ਇਹਨਾਂ ਪਿੱਛੇ ਹੋ ਜਾਣਾ ਵਾ।
ਹੂੰ ਜੀ, ਹੂੰ
ਚਾਹ ਪਾਣੀ ਪਿਆਉਣਾ ਵਾ, ਜੋ ਸੇਵਾ ਕਰ ਸਕਦੇ ਕਰਦੇ ਆ।
ਹੂੰ
ਫਿਰ ਸਭ ਤੋਂ ਵੱਡੀ ਗੱਲ ਇਹਨਾਂ ਦੀ ਇਹ ਆ ਵੀ ਜਿਹੜੀ ਇਹ ਗੱਲ ਕਰਦੇ ਨਾ ਪਰਜਾ ਪਰ ਬਰਾਦਰੀ ਦੀ, ਇਹ ਹੱਥੀਂ ਕਿਰਤ ਵਾਲੇ ਆ।
ਹੂੰ ਹੂੰ।
ਹੱਥੀਂ ਕਿਰਤ ਕਰਕੇ ਇਹਨਾਂ ਨੂੰ ਵਿਸ਼ਵਾਸ ਆਪਣਾ ਆ ਜਿੰਨੇ ਆ ਵੇਖੋ ਤੁਸੀਂ ਲੱਗਦੇ ਨੇ ਮੇਰਾ ਖਿਆਲ ਜਿੰਨੇ ਵੀ ਆ ਭਟੂਰੇ ਕੁਲਚੇ ਜੋ ਵੀ ਇਹਨਾਂ ਦਾ ਕਾਰੋਬਾਰ ਆ, ਮਿਹਨਤੀ ਲੋਕ ਨੇ, ਬੜੇ ਚੰਗੇ ਲੋਕ ਨੇ ਹਰ ਇੱਕ ਨੂੰ ਇੱਥੇ welcome ਕਰਦੇ ਆ, ਜੀ ਆਇਆਂ ਕਹਿੰਦੇ ਆ।
ਕਾਮੇ ਲੋਕ ਨੇ। ਹੂੰ ਹੂੰ ਜੀ। ਹੂੰ। ਹੂੰ
ਇਹ ਮੰਜਾ ਵੇਖਦਿਆਂ ਸਾਡੀ ਵੀ ਉਮਰ ਲੰਘ ਗਈ ਆ।
ਜੀ।
ਤੇ ਅਸੀਂ ਤੇ ਵੇਖੋ ਸਾਡੇ ਤੋਂ ਬਾਅਦ ਇਹਨਾਂ ਦੱਸਤਾ ਤੁਹਾਨੂੰ ਵੀ ਬੜਾ ਇਹ ਸਾਰੇ ਚੰਗੇ ਲੋਕ ਨੇ।
ਹੂੰ
ਮੈਂ ਤੇ ਕਹਾਂਗਾ ਕਿ ਆਏ ਬੰਦੇ ਦੇ ਮੱਥੇ ਨਾਲ ਵੱਟ ਨਹੀਂ ਪਾਉਣਾ।
ਹੂੰ। ਹੂੰ
ਭਾਈ ਸਾਹਿਬ ਪਾਣੀ ਪੀਓ, ਚਾਹ ਪੀਓ, ਕੀ ਛਕਣਾ ਜੇ, ਤੁਹਾਡੀ ਕੀ ਸੇਵਾ ਕਰੀਏ।
ਹੂੰ
ਤੇ ਹਰ ਪੱਖੋਂ ਲੋਕਾਂ ਦੀ ਹੈਲਪ ਵੀ ਕਰਦੇ ਆ।
ਸਰਦਾਰ ਸਾਹਿਬ, ਇਕਾਗਰਤਾ ਦੀ ਗੱਲ ਅਸੀਂ ਅਕਸਰ ਪੰਜਾਬ ਦੇ ਵਿੱਚ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਇਕਜੁੱਟਤਾ ਹੈ, ਲੋਕੀ ਰਲ ਕੇ ਸਿਰ ਜੋੜ ਕੇ ਬਹਿਣਾ ਪਸੰਦ ਕਰਦੇ ਨੇ, ਸਾਰੇ ਧਰਮਾਂ ਦੇ, ਸਾਰੀਆਂ ਕੌਮਾਂ ਦੇ ਲੋਕ।
ਹਾਂ ਹਾਂ ਹੂੰ ਹਾਂਜੀ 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 ਬਿਲਕੁਲ ਬਿਲਕੁਲ।
ਇਸ ਵੱਡੇ ਮੰਜੇ ਦੇ ਉੱਪਰ ਜਦੋਂ ਵੱਖ-ਵੱਖ ਧਰਮਾਂ ਦੇ ਵਿੱਚੋਂ, ਵੱਖ-ਵੱਖ ਕੌਮਾਂ ਦੇ ਵਿੱਚੋਂ ਆ ਕੇ ਲੋਕ ਬਹਿੰਦੇ ਨੇ, ਉਹ ਤਸਵੀਰ ਆਪਣੇ ਆਪ ਦੇ ਵਿੱਚ ਬੜੀ ਖਾਸ ਹੋ ਜਾਂਦੀ ਹੈ।
ਹਾਂ,
ਇਹਦੇ ਬਾਰੇ ਕੀ ਕਹਿਣਾ?
ਇਹ ਤੇ ਵੇਖੋ ਜੀ, ਜਦੋਂ ਆਪਾਂ ਸਾਰੇ ਜਦੋਂ ਨਹੀਂ ਨਹੀਂ ਜਦੋਂ ਆਪਾਂ ਸਾਰੇ ਬੈਠਦੇ ਆ, ਆਪਾਂ ਸਾਰੇ ਭਰਾ ਵਾਂ।
ਉਹ ਖੁਦ ਲੋਕ ਆ, ਸਾਰੇ ਭਰਾ
ਹੂੰ
ਆਪਾਂ ਗੱਲ ਵੇਖੋ ਰੱਬ ਪਰਮਾਤਮਾ ਦੇ ਇੱਕ ਹੀ ਆ ਨਾ, ਕਿਉਂ ਜੀ?
ਜੀ ਜੀ ਬਿਲਕੁਲ।
ਵੇਖੋ ਕੋਈ ਕਿਸੇ ਰੂਪ ਚ ਮੰਨਦਾ, ਕੋਈ ਕਿਸੇ ਰੂਪ ਚ ਮੰਨਦਾ ਵਾ, ਠੀਕ ਹੈ ਨਾ।
ਹੂੰ ਹੂੰ
ਇੱਥੇ ਚੰਗਾ ਹੀ ਕੋਈ ਤੁਹਾਨੂੰ ਇੱਥੋਂ ਤੁਹਾਨੂੰ ਕੋਈ ਚੰਗਾ ਮੈਸੇਜ ਮਿਲੇਗਾ, ਚੰਗਾ ਸੁਨੇਹਾ ਮਿਲੇਗਾ।
ਹੂੰ ਹੂੰ ਜੀ।
ਇਹ ਨਹੀਂ ਮੈਂ ਨਾ ਗਲਤ ਗੱਲ ਕਰਨੀ ਹੈ। ਚੰਗਾ ਇਹ ਸਾਰੇ ਧੀਆਂ ਭੈਣਾਂ ਇੱਜ਼ਤ ਕਰਦੇ ਆ।
ਹੂੰ
ਖਾਸ ਕਰਕੇ ਮੈਂ ਵੇਖਿਆ ਵੀ ਜਿਹੜੇ ਯਾਤਰੂ ਦਰਬਾਰ ਸਾਹਿਬ ਆਉਂਦੇ ਆ, ਦੁਰਗਿਆਣਾ ਮੰਦਿਰ ਆਉਂਦੇ ਆ, ਉਹ ਇਸ ਮੰਜੇ ਬਾਰੇ ਸੁਣ ਕੇ ਇੱਥੇ ਪਹੁੰਚਦੇ ਜ਼ਰੂਰ ਆ।
ਹੂੰ ਹੂੰ
ਇਹਦੀ ਖਾਸੀਅਤ ਇਹ ਆ ਕਿ ਉਹਨਾਂ ਨੇ ਇੱਥੇ ਆਉਣਾ, ਵੇਖਣਾ ਵਾ।
ਹੂੰ
ਤੁਸੀਂ ਇਹਨਾਂ ਦੀ ਗੱਲ ਸੁਣੋ ਵੀ ਏਅਰਪੋਰਟ ਤੇ, ਬੱਸ ਸਟੈਂਡ ਤੇ, ਸਟੇਸ਼ਨ ਤੋਂ ਪੁੱਛ ਲਓ ਤੇ ਸ਼ਹਿਰ ਦੇ ਭਾਜੀ ਟੈਲੀਫੋਨ ਸੀ ਵੱਡੇ ਮੰਜੇ ਲਾਗੇ ਜਾਣਾ ਵਾ, ਤੁਹਾਨੂੰ ਮਿੰਟ 'ਚ ਗੱਡੀ ਵਾਲਾ ਲੈ ਆਊਗਾ।
ਹੂੰ ਸਾਰਿਆਂ ਨੂੰ ਪਤਾ। ਹੂੰ
ਤੇ ਇੰਨਾ ਇਹਨਾਂ ਦਾ, ਕਿਉਂਕਿ ਜੇ ਕੋਈ ਕਿਤੇ ਕੰਮ ਕੋਈ ਚੰਗਾ ਹੋਵੇ ਬੰਦਾ ਪਹੁੰਚਦਾ ਵਾ।
ਹੂੰ ਹੂੰ ਸਰਦਾਰ ਸਾਹਿਬ, ਤੁਸੀਂ ਕਈ ਦਹਾਕੇ ਉਮਰ ਗੁਜ਼ਾਰੀ ਹੋਈ ਹੈ।
ਅਸੀਂ ਵੀ ਆਉਂਦੇ ਆ, ਲੰਘਦੇ ਇੱਧਰੋਂ, ਸਾਨੂੰ ਬੜਾ ਚੰਗਾ ਮਹਿਸੂਸ ਹੁੰਦਾ ਵਾ। ਹਾਂ ਹਾਂਜੀ ਹਾਂਜੀ
ਪਹਿਲੀ ਜਿਹੜੀ ਪੀੜ੍ਹੀਆਂ ਸੀ ਉਹ ਇਕੱਠੀਆਂ ਰਲ ਕੇ ਬਹਿੰਦੀਆਂ ਸੀ। ਅੱਜ ਦੇ ਸਮੇਂ ਦੇ ਵਿੱਚ ਕਿਸੇ ਦੇ ਕੋਲੇ ਸਮਾਂ ਹੀ ਹੈ ਨਹੀਂ, ਜਾਂ ਫਿਰ ਲੋਕ ਕਹਿੰਦੇ ਨੇ ਕਿ ਸਾਡੇ ਕੋਲੇ ਅਵੇਲ ਨਹੀਂ, ਅਸੀਂ ਕੰਮਾਂ ਕਾਰਾਂ ਦੇ ਵਿੱਚ ਬਿਜ਼ੀ ਹਾਂ। ਉਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਇਸ ਵੱਡੇ ਮੰਜੇ ਦੀ ਜਿਵੇਂ ਤੁਸੀਂ ਖਾਸੀਅਤ ਦੱਸ ਰਹੇ ਹੋ, ਲੋਕ ਰਲ ਕੇ ਬਹਿੰਦੇ ਨੇ। ਅੱਜ ਦੇ ਸਮੇਂ ਦੇ ਵਿੱਚ ਫਰਕ ਪਿਆ ਥੋੜਾ ਜਿਹਾ, ਜਿਵੇਂ ਪਹਿਲਾਂ ਬਹਿੰਦੇ ਸੀ, ਅੱਜ ਦੇ ਸਮੇਂ ਦੇ ਵਿੱਚ ਲੋਕਾਂ ਦੇ ਵਿੱਚ ਘਟੇ ਨੇ ਲੋਕ।
ਵੀਰ ਜੀ, ਪੰਜਾਬ ਪੰਜਾਂ ਦਰਿਆਵਾਂ ਦੀ ਧਰਤੀ ਆ।
ਹੂੰ
ਜਿਹੜਾ ਇਹ 'ਚ ਛੇਵਾਂ ਦਰਿਆ ਵਗ ਗਿਆ ਨਾ, ਠੀਕ ਆ ਨਾ, ਉਹਦੇ ਕਰਕੇ ਸਾਡੇ ਪੰਜਾਬ ਦਾ ਮਾਹੌਲ ਖਰਾਬ ਹੋਇਆ ਵਾ।
ਹੂੰ ਹੂੰ
ਅੱਜ ਵੀ ਪੰਜਾਬੀ ਭਾਈਚਾਰਾ ਵਰਲਡ 'ਚ ਮੰਨਿਆ ਪਰਮੰਨਿਆ ਵਾ।
ਜੀ।
ਆਪਾਂ ਦੇਸ਼ਾਂ ਵਿਦੇਸ਼ਾਂ ਜਾਂਦੇ, ਮੇਰੇ ਬੱਚੇ ਬਾਹਰ ਨੇ ਆਸਟ੍ਰੇਲੀਆ, ਅਸੀਂ ਆਉਂਦੇ ਜਾਂਦੇ ਆ, ਮੈਂ ਵੀ ਕੈਨੇਡਾ ਗਿਆ, ਬਾਹਰ ਜਾਂਦਾ ਵਾਂ।
ਹੂੰ ਹੂੰ ਹੂੰ
ਪੰਜਾਬੀਆਂ ਦਾ ਅੱਜ ਵੀ ਖਾਸੀਅਤ ਇਹ ਆ ਕਿ ਆਪਣੇ ਹੱਥਾਂ ਨਾਲ ਕੰਮ ਕਿਰਤ 'ਚ ਵਿਸ਼ਵਾਸ ਰੱਖਦੇ ਆ।
ਹੂੰ ਜੀ।
ਠੀਕ ਹੈ ਜੀ। ਆਮ ਲੋਕ ਤੇ ਬੰਦੇ ਕਹਿੰਦੇ ਜੀ ਮੈਂ ਮੇਰਾ ਮੇਰਾ ਬਿਜ਼ਨਸ ਚੱਲਦਾ ਵਾ।
ਹੂੰ।
ਇਹ ਕਹਿੰਦੇ ਹੱਥੀਂ ਕਿਰਤ ਕਰੋ ਤੇ ਖਾਓ।
ਹੂੰ।
ਪਰ ਇਹ ਵੀ ਜਿਹੜੇ ਤੁਹਾਨੂੰ ਪਤਾ ਪੰਜਾਬ ਦੇ ਹਾਲਾਤ ਆ, ਸਰਕਾਰਾਂ ਕਿੱਦਾਂ ਦੀਆਂ ਹੁੰਦੀਆਂ, ਕਿੱਦਾਂ ਦੀਆਂ ਜਾਂਦੀਆਂ ਵਾ, ਪਰ ਇਹ ਇੱਥੋਂ ਦਾ ਭਾਈਚਾਰਾ ਕਾਇਮ ਆ।
ਹੂੰ। ਹੂੰ। ਹੂੰ।
ਅਸੀਂ ਦੇ ਕਵਾਂਗੇ।
ਇਹ ਤੇ ਮਾਣ ਮਹਿਸੂਸ ਹੁੰਦਾ ਹੈ ਕਿ ਅੰਮ੍ਰਿਤਸਰ ਸਾਹਿਬ ਦੇ ਵਿੱਚ ਤੇ ਇਤਿਹਾਸਕ ਪੱਖੋਂ ਬਹੁਤ ਸਾਰੀਆਂ ਚੀਜ਼ਾਂ ਨੇ, ਗੁਰੂ ਘਰ ਹੈ, ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਹੈ, ਇਹ ਵੀ ਚੀਜ਼ ਖਾਸ ਹੋ ਜਾਂਦੀ ਹੈ।
ਹਾਂ, ਬਿਲਕੁਲ ਜੀ, ਬਿਲਕੁਲ।
ਇਹਦੇ ਬਾਰੇ ਮਨ ਦੇ ਵਿੱਚ ਆਉਂਦਾ ਹੈ ਕਿ ਸੰਤੁਸ਼ਟੀ ਜੀ ਹੁੰਦੀ ਹੈ?
ਆਉਂਦਾ, ਮੈਂ ਕਈ ਵਾਰ ਲੰਘਦਾ ਵਾਂ, ਇਹਨਾਂ ਨੇ ਠੀਕ ਕਿਹਾ ਵੀ ਇੱਥੇ ਲੰਗਰ ਵਾਕਈ ਮਹੀਨੇ 'ਚ ਤਿੰਨ ਚਾਰ ਵਾਰੀ ਲੱਗਣਾ ਹੀ ਆ।
ਹੂੰ। ਜੀ।
ਫਿਰ ਵੇਖੋ ਤੁਸੀਂ, ਇਹ ਰੇਹੜੀਆਂ ਲਾ ਕੇ ਆ ਗੱਡਿਆਂ ਤੇ ਕੰਮ ਕਰਕੇ ਉਹਦੇ ਵਿੱਚੋਂ ਹੀ ਆਪਣੇ ਦਸਵੰਧ ਕੱਢਦੇ ਆ।
ਹੂੰ। ਹਾਂ।
ਦਸਵੰਧ ਕੱਢ ਕੇ ਆਏ ਸ਼ਰਧਾਲੂਆਂ ਨੂੰ ਲੰਗਰ ਛਕਾਉਂਦੇ ਆ।
ਜੀ। ਹੂੰ।
ਠੀਕ ਹੈ ਨਾ? ਅੱਜ ਕੱਲ ਦੇ ਸਮੇਂ ਦੇ ਵਿੱਚ ਤੇ ਵੇਖੋ ਤੁਸੀਂ, ਆਪਣਾ ਬੱਚਾ ਆਪਣੇ ਪਿਓ ਨੂੰ ਰੋਟੀ ਖਵਾ ਕੇ ਰਾਜੀ ਨਹੀਂ ਆ, ਪਰ ਇਹ ਬਾਂਹ ਫੜ ਕੇ ਕਹਿੰਦੇ ਆਓ ਭਾਈ ਸਾਹਿਬ ਪ੍ਰਸ਼ਾਦਾ ਛਕੋ।
ਹੂੰ। ਹੂੰ।
ਇੱਥੇ ਆਪਾਂ ਕਿਹੜਾ ਲੰਗਰ ਲੱਗਿਆ ਵੇਖਿਆ, ਸਾਨੂੰ ਬੜਾ ਚੰਗਾ ਮਹਿਸੂਸ ਹੁੰਦਾ ਜੀ।
ਜੀ।
ਸਾਡਾ ਤੇ ਮੈਸੇਜ, ਆਓ ਇੱਥੇ ਵੇਖੋ, ਠੀਕ ਆ, ਨਾਲੇ ਤੁਹਾਨੂੰ ਪਤਾ ਲੱਗੇ ਵੀ ਆਪਸੀ ਭਾਈਚਾਰਾ ਕੀ ਹੁੰਦਾ ਵਾ।
ਹੂੰ। ਹੂੰ।
ਠੀਕ ਆ ਨਾ? ਇਹ ਗੁਰੂ ਕੀ ਨਗਰੀ, ਇੱਥੇ ਆਓ, ਦੇਖੋ, ਤੁਹਾਨੂੰ ਪਤਾ ਲੱਗੇ ਵੀ ਵਾਕਈ ਕਿਸ ਤਰ੍ਹਾਂ ਲੋਕ ਰਲ ਮਿਲ ਇਕੱਠੇ ਬਹਿੰਦੇ ਆ ਹਰ ਧਰਮ ਦੇ।
ਹੂੰ। ਜੀ।
ਇਹ ਨਹੀਂ ਵੀ ਜੇ ਇਹ ਕਹਿਣ ਪਰਜਾ ਪਰ ਇੱਥੇ ਜਿਹੜਾ ਮਰਜ਼ੀ ਆ ਕੇ ਬਹਿ ਜੇ, ਇਹਨਾਂ ਨੂੰ ਨਾ ਇਹਨਾਂ ਕਹਿਣਾ ਆਓ ਭਾਈ ਸਾਹਿਬ ਬੈਠੋ, ਕੀ ਛਕੋ, ਠੰਡਾ ਛਕੋਗੇ, ਪਾਣੀ ਛਕੋਗੇ, ਚਾਹ ਛਕੋਗੇ।
ਹੂੰ। ਹੂੰ।
ਇਸ ਪੱਖੋਂ ਨਹੀਂ ਕਿਸੇ ਤਰ੍ਹਾਂ ਦਾ ਕੋਈ ਬੰਦਾ ਆ ਜੇ, ਇਹਨਾਂ ਨੇ ਬਾਂਹ ਫੜਨੀ ਆ, ਭਾਈ ਸਾਹਿਬ ਆਓ ਤੇ ਕਿਉਂ ਗੁਰੂ ਕੀ ਨਗਰੀ ਆ।
ਹੂੰ। ਹੂੰ। ਜੀ।
ਸਾਡੇ ਗੁਰੂ ਕੀ ਨਗਰੀ ਚੋਂ ਸੰਦੇਸ਼ ਮੈਸੇਜ ਇਹ ਜਾਂਦਾ ਵਾ।
ਜੀ।
ਹਾਂਜੀ, ਮਨੁੱਖਤਾ ਦਾ ਭਲਾ, ਮਹਾਰਾਜ ਨੇ ਬਾਣੀ 'ਚ ਵੀ ਲਿਖਿਆ ਨਾ।
ਹੂੰ। ਜੀ।
ਉਸ ਤਰ੍ਹਾਂ ਇਹ ਮੈਂ ਤੇ ਕਹਿੰਦਾ ਵੀ ਬੜਾ ਹੀ ਮੈਨੂੰ ਸਾਨੂੰ ਅੱਛਾ ਮਹਿਸੂਸ ਹੁੰਦਾ ਵਾ।
ਜੀ।
ਅਸੀਂ ਵੀ ਆਏ ਆ, ਰੁਕੇ ਆ, ਸਾਨੂੰ ਬੜਾ ਵਧੀਆ ਲੱਗਾ ਵਾ।
ਬਹੁਤ ਮਿਹਰਬਾਨੀ।
ਅਸੀਂ ਕਹਿੰਦੇ thank you ਤੁਹਾਡਾ।
ਬਹੁਤ ਆਪਾਂ ਲੋਕ ਸੋ ਇਸ ਵਿਸ਼ਾਲ ਕਾਇਆ ਮੰਜੇ ਦੇ ਬਾਰੇ ਜਾਣਕਾਰੀਆਂ ਤੁਹਾਨੂੰ ਦਿੱਤੀਆਂ ਨੇ, ਇਤਿਹਾਸਕ ਪੱਖ ਜਿਹੜਾ ਹੈ ਉਹ ਵੀ ਸਾਂਝਾ ਕੀਤਾ ਹੈ ਕਿ ਤੇ ਕਿਸ ਤਰੀਕੇ ਦੇ ਨਾਲ ਸਾਰੇ ਧਰਮਾਂ ਦੇ, ਸਾਰੀਆਂ ਕੌਮਾਂ ਦੇ ਲੋਕ ਆ ਕੇ ਇੱਥੇ ਬੈਠਦੇ ਨੇ ਸੇਵਾ ਭਾਵਨਾ ਦੇ ਨਾਲ। ਇਹਨਾਂ ਦੀ ਸੇਵਾ ਦੇ ਵਿੱਚ ਕਿਸੇ ਵੀ ਤਰੀਕੇ ਦੀ ਕਮੀ ਖਾਮੀ ਨਹੀਂ ਰੱਖੀ ਜਾਂਦੀ। ਜਿਹੜੇ ਵੀ ਇਸ ਮੰਜੇ ਦੇ ਸਰਪ੍ਰਸਤ ਨੇ, ਇਹਨਾਂ ਦੇ ਬਜ਼ੁਰਗਾਂ ਦੇ ਵੱਲੋਂ ਇਸ ਮੰਜੇ ਨੂੰ ਬਣਾਇਆ ਗਿਆ ਸੀ। ਸਾਗਵਾਨ ਦੀ ਲੱਕੜ ਅੱਜ ਕਿੰਨੀ ਮਹਿੰਗੀ ਹੈ ਤੇ ਉਸ ਸਮੇਂ ਦੇ ਵਿੱਚ ਕਿੰਨੇ ਮਹਿੰਗੇ ਪੱਧਰ ਦੇ ਉੱਪਰ ਇਹ ਮੰਜਾ ਬਣਿਆ ਹੋਵੇਗਾ, ਇਸ ਦੀਆਂ ਸਾਰੀਆਂ ਜਾਣਕਾਰੀਆਂ ਤੁਹਾਡੇ ਨਾਲ ਇਸ ਰਿਪੋਰਟ ਦੇ ਵਿੱਚ ਸਾਂਝੀਆਂ ਕੀਤੀਆਂ ਨੇ। ਸੋ ਕੀ ਸੋਚਦੇ ਵਿਚਾਰਦੇ ਹੋ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਕਰਨਾ ਬਿਲਕੁਲ ਨਾ ਭੁੱਲਣਾ। ਆਉਣ ਵਾਲੇ ਸਮੇਂ ਦੇ ਵਿੱਚ ਇੱਕ ਨਵੀਂ ਖਾਸ ਚੀਜ਼ ਦੇ ਨਾਲ, ਨਵੀਂ ਸ਼ਖਸੀਅਤ ਦੇ ਨਾਲ ਤੁਹਾਨੂੰ ਮੁੜ ਰੂਬਰੂ ਕਰਵਾਵਾਂਗੇ। ਬਹਰਹਾਲ ਇਸ ਰਿਪੋਰਟ ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ। ਕੈਮਰਾਮੈਨ ਵਿਜੇ ਕੁਮਾਰ ਦੇ ਨਾਲ ਸੁਖਬੀਰ ਸਿੰਘ ਸ਼ੇਰਗਿੱਲ।